ਮਿੱਤਰੋ, ਬਾਈਆਂ ਨੂੰ ਪੁੱਛਦੇ ਨਾ, ਟਰੈਕਟਰ ਤੇ ਆਏ ਨੇ, ਕਿਹੜਾ ਪਿੰਡ ਆ, ਮਨੀਕਰਨ ਸਾਹਿਬ ਦੀ ਯਾਤਰਾ ਤੇ ਬਾਈ ਹੁਣੀ ਮੁੜ ਚੱਲੇ ਤੇ ਸੱਤੀ ਦੀ ਆ। ਬੰਦ ਕਰ ਲਾ ਮੜਾ, ਬੰਦ ਕਰ ਲਾ। ਸਪੈਸ਼ਲ ਐਡੀਸ਼ਨ। ਹੋਰ ਬਾਈ, ਸਤਿ ਸ੍ਰੀ ਅਕਾਲ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਆ ਜੀ ਸੰਗਤ ਦਾ? ਤਰਨ ਤਾਰਨ ਏਰੀਆ। ਟਰੈਕਟਰ ਤੇ ਆਏ ਹੋ ਫਿਰ?
ਹਾਂਜੀ।
ਕਿੰਨੇ ਜਾਣੇ ਆਏ ਹੋ ਜੀ?
ਅਸੀਂ ਦਸ ਜਣੇ ਆ।
ਦਸ ਜਾਣੇ, ਠੀਕ। ਕਿੰਨੇ ਦਿਨਾਂ ਦੇ ਉੱਪੜ ਗਏ ਫਿਰ?
ਅਸੀਂ ਤੇ ਵੀਰ ਜੀ ਇੱਥੇ ਇੱਕ ਦਿਨ ਅਨੰਦਪੁਰ ਸਾਹਿਬ ਰਹੇ ਆ
ਇੱਕ ਦਿਨ ਚ
ਅੱਛਾ,
ਤੇ ਕੱਲ ਉੱਥੋਂ ਤੁਰੇ ਆ ਦਸ ਵਜੇ ਤੇ ਇੱਥੇ ਆ ਗਏ ਆ।
ਰਾਤ ਇੱਥੇ ਕਿੰਨੇ ਕੁ ਵਜੇ ਪਹੁੰਚ ਗਏ ਸੀ?
ਇੱਥੇ ਦਸ ਵਜੇ ਆ ਗਏ।
ਜਾਮ ਦਾ ਜਾਮ ਬੜਾ ਸੀ।
ਦਸ ਕੁ ਵਜੇ, ਠੀਕ।
ਜਾਮ ਬੜਾ ਸੀ ਉਦਾਂ।
ਜਾਮ ਦਾ ਕਰਕੇ ਲੇਟ ਹੋ ਗਏ ਨਾ। ਠੀਕ ਆ। ਲੈ ਮਿੱਤਰੋ, ਬਾਈ ਨਾ ਟਰੈਕਟਰ ਲੈ ਕੇ ਆਏ ਨੇ ਮਨੀਕਰਨ ਸਾਹਿਬ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਈ ਵਾਰੀ ਆਉਣੇ ਕਿ ਪਹਿਲੀ ਵਾਰੀ ਆਏ ਹੋ?
ਇੱਧਰ ਪਹਿਲੀ ਵਾਰ ਅਨੰਦਪੁਰ ਸਾਹਿਬ ਤੇ ਆਉਂਦੇ ਰਹੇ।
ਇੱਕੋ ਪਿੰਡ ਦੇ ਬੰਦੇ ਹੋ ਸਾਰੇ? ਇੱਕ ਕਿਹੜਾ ਪਿੰਡ ਦੱਸਿਆ ਸੀ?
ਹਾਂਜੀ, ਇੱਕੇ ਪਿੰਡ ਦੇ। ਪਿੰਡ ਆਪਣਾ ਚੱਕਮਹਿਲ,
ਚੱਕਮਹਿਲ, ਤਰਨ ਤਾਰਨ ਕੋਲੇ।
ਜ਼ਿਲ੍ਹਾ ਤੇ ਚੱਕਮਹਿਲ ਪਿੰਡ ਆਪਣਾ। ਹਾਂਜੀ ਹਾਂਜੀ,
ਠੀਕ ਆ। ਲੈ ਮਿੱਤਰੋ, ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਵੀਰਾਂ ਦਾ ਨਾ ਤੇ ਹੌਸਲਾ ਵਧਾਈ। ਟਰੈਕਟਰ ਲੈ ਕੇ ਪਹੁੰਚਣੇ ਮਨੀਕਰਨ ਸਾਹਿਬ ਤੇ ਟਰਾਲੀ ਗਿਆਰਾਂ ਫੁੱਟੀ ਹੈ ਨਾ, ਛੋਟੀ ਹੈ ਨਾ। ਤੇ ਫਿਰ ਰਹਿਣ ਸਹਿਣ ਟਰਾਲੀ 'ਚ ਹੀ ਆਈ?
ਇਦਾਂ ਹੀ ਟਰਾਲੀ ਜੀ।
ਠੀਕ ਆ। ਤੰਬੂ ਤੰਬੂ ਲਾਇਆ ਨਹੀਂ ਟਰਾਲੀ 'ਚ ਹੈਂ? ਕਿਵੇਂ?
ਮੀਂਹ ਮੂੰਹ ਤੇ ਮੈਂ ਦਿੱਕਤ ਪਈ ਮੈਂ ਕੋਈ ਤਰਪਾਲ ਪਈ।
ਨੌ ਤਰਪਾਲ ਪਈ ਆ ਜੀ ਕੋਲ, ਉਦਾਂ ਦਿੱਕਤ ਨਹੀਂ।
ਠੀਕ ਆ, ਓਕੇ। ਨਹੀਂ ਫਿਰ ਇਹਦੇ 'ਚ ਹੀ ਰਹਿੰਦੇ ਹੋ ਹੈ ਜੀ, ਸੈਟਰਾਂ ਹੀ ਉਹ ਕਰ ਲੈਣੇ। ਹੋਰ ਬਈ, ਠੀਕ ਠਾਕ? ਵਧੀਆ ਵਧੀਆ ਦਰਸ਼ਨ ਹੋਏ? ਠੀਕ ਆ। ਹੁਣ ਵਾਪਸ ਮੁੜ ਚੱਲੇ ਹੈ। ਅੱਜ ਫਿਰ ਆਨੰਦਪੁਰ ਪਹੁੰਚ ਜਾਓਗੇ ਨਾ ਸ਼ਾਮ ਨੂੰ ਦਸ ਕੁ ਵਜੇ ਨੂੰ ਨਾ? ਠੀਕ ਆ।
ਮਨਾਲੀ ਜਾਣ ਦਾ ਇਰਾਦਾ।
ਮਨਾਲੀ ਲੈ ਕੇ ਜਾਣਾ ਹੁਣ ਟਰੈਕਟਰ। ਠੀਕ ਆ। ਲੈ ਬਈ, ਕਰ ਦਿਓ ਨਾ ਵੀਡੀਓ ਨੂੰ ਸ਼ੇਅਰ ਬਾਈ ਹੁਣੀ। ਤਰਨ ਤਾਰਨ। ਹਾਂ,
ਚਾਰ ਹਜ਼ਾਰ ਦਾ ਤੇਲ ਪਾਇਆ ਸੀ ਬਾਈਆਂ ਨੇ, ਅੱਧੀ ਟੈਂਕੀ ਖਾਧੀ ਹੈ ਜੇ।
ਚਾਰ ਹਜ਼ਾਰ ਨਾਲ ਅਨੰਦਪੁਰ ਸਾਹਿਬ ਮੁੜ ਜੂਗਾ।
ਚਾਰ ਹਜ਼ਾਰ ਆਨੰਦਪੁਰ ਨਾਲ ਆਨੰਦਪੁਰ ਵਗ ਜਾਏਗਾ।
ਕਿੰਨਾ ਤੇਲ ਖਾਦਾ
ਪੰਤਾਲੀ ਸੌ ਦਾ ਪਵਾਇਆ ਸੀ, ਅੱਧੀ ਟੈਂਕੀ ਖਾਧੀ।
ਉੱਥੋਂ ਪਿੰਡੋਂ ਤੁਰਨ ਲੱਗਿਆ ਨੇ?
ਹਾਂ, ਅੱਧੀ ਟੈਂਕੀ ਅਜੇ ਪਈ ਹੈ ਤੇਲ ਦੀ।
ਅੱਧੀ ਟੈਂਕੀ ਹਲੇ ਹੈਗੀ ਆ।
ਅੱਛਾ ਜੀ, ਦਿਖਾਈ ਮਾੜੀ ਜੀ ਗੇਜ।
ਨਹੀਂ, ਇਹਦੀ ਸੂਈ ਨਹੀਂ ਚੱਲਦੀ, ਇਹਦਾ ਗੇਜ ਮਾਰਦਾ।
ਹਾਂ
ਸੂਈ ਨਹੀਂ ਆ ਵੇ, ਗੇਜ
ਗੇਜ ਜੀ ਨਾਲ ਗੇਜ ਮਾਰ ਕੇ ਦੱਸ ਦਿੰਦੇ ਆ।
ਚੱਲ ਗੇਜ ਨੇ ਬਾ ਫੇਰ ਵੀ ਤੇਲ ਬਹੁਤ ਘੱਟ ਖਾਦਾਗਾ ਵੀ ਗਿਆਰਾਂ ਕੁ ਹਜ਼ਾਰ ਰੁਪਏ ਦਾ ਤੇਲ ਖਾਦਾਗਾ।
ਬਹੁਤ ਘੱਟ ਖਾਧਾ, ਅੱਧੀ ਟੈਂਕੀ ਤਾਂ ਅਜੇ ਪਈ ਹੈ। ਹਾਂ, ਚਾਰ ਹਜ਼ਾਰ ਦਾ ਪ- ਪਾਇਆ
ਨਹੀਂ ਨਹੀਂ, ਗਿਆਰਾਂ ਹਜ਼ਾਰ ਦਾ ਨਹੀਂ।
ਚਾਰ ਹਜ਼ਾਰ ਦਾ ਤੇਲ
ਤੇਰਾ।
ਅੱਛਾ, ਚਾਰ ਹਜ਼ਾਰ ਦਾ ਤੇਲ ਆ।
ਹਾਂ, ਅੱਧੀ ਟੈਂਕੀ ਖਾਧੀ, ਅੱਧੀ ਟੈਂਕੀ ਪਈ ਹੈ ਜੀ।
ਹਾਲੇ ਵੀ ਆਵੇ, ਅੱਧੀ ਟੈਂਕੀ ਹੈਗੀ ਆ। ਆ ਗੇਜ ਪੂਰੀ ਥੱਲੇ ਨਹੀਂ ਜਾਂਦੀ।
ਠੀਕ ਆ। ਲੈ ਮਿੱਤਰੋ, ਹਜੇ ਅੱਧੀ ਟੈਂਕੀ ਪਈ ਆ ਤੇਲ ਦੀ, ਚਾਰ ਹਜ਼ਾਰ ਦਾ ਤੇਲ ਪਵਾਇਆ ਸੀ। ਫਿਰ ਇਹ ਹਿਸਾਬ ਨਾਲ
ਹਾਈ ਸਪੀਡ ਆ ਨਾ ਟਰੈਕਟਰ।
ਟਰੈਕਟਰ ਹਾਈ ਸਪੀਡ ਆ ਨਾ।
ਫਿਰ ਟਰੈਕਟਰ ਕਰਿਆ ਹੋਊ, ਸੇੜਿਆ ਹੋਊਗਾ ਇਹਨਾਂ ਕੁਛ ਦਾ, ਇਹ ਚੱਕਰ ਆ ਨਾ।
ਤੇਲ ਬਹੁਤ ਘੱਟ, ਤੇਲ ਘੱਟ ਖਾਂਦਾ ਇਹ, ਖਰਚਾ ਘੱਟ ਇਹਦਾ।
ਠੀਕ ਆ। ਐਡੈਕਸਨਾਂ ਕੁਛ ਬਦਲੀਆਂ ਹੋਈਆਂ ਨੇ ਗਰਾਰੀਆਂ। ਠੀਕ।
ਇਹ ਆਰਪੀਐਮ ਹੀ ਦੇਣੇ ਮਾੜੇ ਮਾੜੇ।
ਕਿੰਨੀ ਦੀ ਸਪੀਡ ਤੇ ਜਾਂਦਾਗਾ?
ਹਾਂਜੀ, ਇਹ ਚਲੀ ਜਾਂਦਾ ਇੱਕ ਸੌ ਵੀਹ ਤੱਕ।
ਕਿੰਨੇ ਦੀ ਸਪੀਡ ਤੇ ਜਾਂਦਾ? ਇੱਕ ਫੇਰ ਮੋਟਰਸਾਈਕਲ ਵੱਧ ਜਾ ਵੜਦਾਗਾ ਫਿਰ ਐਵਰੇਜ ਤਾਂ ਹੀ ਉਹ ਦਿੰਦਾ ਨਾ, ਆਮ ਟਰੈਕਟਰ ਨਹੀਂ ਦਿੰਦਾ।
ਮੋਟਰਸਾਈਕਲ ਦਾ ਇੰਨਾ ਡੱਕਾ।
ਐਵਰੇਜ ਇੰਜਨ ਦਾ ਜ਼ੋਰ ਨਹੀਂ ਨਾ ਲੱਗਦਾ।
ਹਾਂ, ਇੰਜਨ ਦਾ ਜ਼ੋਰ ਨਹੀਂ ਲੱਗਦਾ, ਰੈਲਾ ਤੁਰਿਆ ਜਾਂਦਾ।
ਆਰਪੀਐਮ ਦੇਣੇ ਥੋੜੇ ਥੋੜੇ,
ਉਵੇਂ ਵਾਲਾ ਪੰਜਾਹ ਸੱਠ ਤੇ ਆਰਾਮ ਨਾਲ ਤੁਰਿਆ ਜਾਂਦਾ, ਫੇਰ ਵੀ ਕੋਈ ਉਹ ਨਹੀਂ, ਨਾਰਮਲ ਹੈਗਾ।
ਪੰਜਾਹ ਸੱਠ ਨਾਰਮਲ ਹੀ ਆ।
ਸਾਨੂੰ ਤੁਰਿਆ ਨੂੰ ਕਿੰਨੇ ਦਿਨ ਹੋ ਗਏ ਪਿੰਡੋਂ?
ਪਿੰਡੋਂ ਅਸੀਂ ਇੱਕ ਦੋ ਦਿਨ ਹੋ ਗਏ।
ਸਾਨੂੰ ਦੋ ਦਿਨ ਹੀ ਹੋਏ, ਇੱਕ ਦਿਨ ਅਨੰਦਪੁਰ ਸਾਹਿਬ ਰਹੇ ਤੇ ਦੂਜੇ ਦਿਨ।
ਦੋ ਦਿਨ ਹੋਇਆ। ਠੀਕ ਆ। ਅੱਜ ਤੀਜੇ ਦਿਨ ਆਨੰਦਪੁਰ ਸਾਹਿਬ ਔਰ ਮੁੜ ਜਾਓਗੇ।
ਅੱਜ ਅਨੰਦਪੁਰ ਸਾਹਿਬ ਜਾਣਾ ਤੇ ਉਧਰੋਂ
ਠੀਕ ਹੈ। ਸੁਪਰ ਆ ਕਿ ਸੱਤ ਸਪੈਸ਼ਲ ਐਡੀਸ਼ਨ ਹੈਗਾ? ਸਪੈਸ਼ਲ ਐਡੀਸ਼ਨ ਆ। ਫਿਰ ਗੇਅਰ ਇਹਦਾ ਚੇਂਜ ਕੀਤਾ ਹੋਇਆ ਨਾ, ਤਾਂ ਹੀ ਉਹ ਗਰਾਰੇ ਚੇਂਜ ਕਰਕੇ ਵੀ ਬਾਈ ਹੁਣੇ ਕਹਿੰਦੇ ਫਿਰ ਐ ਮੰਨ ਲਾ ਵੀ ਬਾਂਸੀ ਕੇ ਦੋ ਹਜ਼ਾਰ ਦਾ ਤੇਲ ਹੋਰ ਖਾ ਜੂ ਪਿੰਡ ਵਾਪਸ ਤੇ ਹਨਾ।
ਦੋ ਹਜ਼ਾਰ ਪੰਜੀ ਸੌ ਦਾ ਹੋਰ।
ਹਾਂ, ਹੋਰ ਖਾ ਜੂਗਾ। ਤੇ ਬਾਕੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ ਤੇ ਓਕੇ।